ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਤੁਹਾਨੂੰ ਕਰ ਲਿਆ।
ਕੀ ਗੱਲ, ਅਸੀਂ ਮਾੜੇ ਫਿਰ?
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਸਪੈਸ਼ਲ।
ਇਹਨਾਂ ਲਾਗੇ ਆਪਣੇ ਲੱਗਾ ਸੀ ਲੰਗਰ ਤੇ ਭਾਜੀ ਹੋਣੀ ਕਰਕੇ ਲਿਆਏ ਮਿਹਨਤ, ਤੇ ਆਹ ਹੁਣ ਮਿਹਨਤ ਦਾ ਫਲ ਲੈ ਜਾਂਦਾ ਵੇਖੋ।
ਉਦੋਂ ਸੁੱਖ ਵੀ ਆ ਗਈ ਆ।
ਆਹੋ। ਸੁੱਖ ਨੂੰ ਪਤਾ ਲੱਗਾ ਪੰਜ ਛੇ ਕਿਲੋਮੀਟਰ ਹੀ ਸੁੱਖ ਇੱਥੋਂ ਦੂਰ ਹੀ, ਤੇ ਉਹਨੂੰ ਪਤਾ ਲੱਗਾ ਵੀ ਮੈਂ ਲੰਗਰ ਲੱਗਾ ਵਾ ਤੇ ਭੱਜੀ ਆਈ।
ਇੰਨੇ ਜਲੇਬ ਭੈਣ ਭਰਾਵਾਂ ਦੇ।
ਹਾਂ, ਇਧਰ ਵੇਖ ਲਓ, ਹਾਂ ਵੇ।
ਆ ਜਾਓ ਵੀ ਸਾਰੇ ਜਣੇ ਕੱਲਿਆਂ ਨੇ ਖਾਣੇ ਆ।
ਕੱਲਾ ਖਾ ਲਿਆ ਵੀ।
ਸਾਰੇ ਜਾਣੇ ਖਾਓ ਹੁਣ ਤੇ।
ਸਾਰੇ ਜਣੇ, ਸਾਰੇ ਜਣੇ।
ਵੰਡ ਵਿੱਚ ਤਾਂ ਸਾਰੇ ਜਾਣੇ ਖਾਣ ਡਏ ਆ ਜਲੇਬ ਦੇ।
ਬਾਕੀ ਗੱਲਾਂ ਦੀਆਂ ਗੱਲਾਂ ਨਾ, ਪਰ ਅਹ, ਜਿਹਨੇ ਜਲੇਬ ਕੱਢੇ ਆ ਨਾ, ਉਹਨੇ ਆਂਟੀ ਦੇ ਸੂਟ ਦੇ ਰੰਗ ਦੇ ਨਾਲ ਦੇ ਬਿਲਕੁਲ ਜਲੇਬ ਕੱਢੇ ਆ।
ਰੱਖ ਦੋ।
ਚੌਲ ਵੀ ਸੂਟ ਦੇ ਨਾਲ ਹੀ ਰਲਦੇ ਮੈਚ।
ਆਹੋ, ਮੈਚ ਹੋ ਗਿਆ।
ਜਲੇਬ ਵਾਲੇ ਨਹੀਂ।
ਬਸ ਬਸ।
ਆਂਟੀ ਵੇਖ ਕੇ ਗਈ ਸੀ ਜਲੇਬ ਇਸ ਰੰਗ ਦੇ ਸੂਟ ਪਾ ਕੇ ਆਈ।
ਆਹੋ, ਸਹੀ ਗੱਲ ਆ।
ਹਿਸਾਬ ਕਿਤਾਬ ਆਪੋ ਆਪਣਾ ਬਰਾਬਰ ਹੀ।
ਹਾਂ ਹਾਂ।
ਜਿਹੜਾ ਉਹ ਸਹੀ ਹੁੰਦਾ ਵਾ।
ਅ, ਬਸ।
ਤੇ ਸਵੇਰ ਦਾ ਇਹੋ ਹੀ ਸਿਸਟਮ ਹੀ ਵੀ ਦੁਪਹਿਰ ਦੀ ਰੋਟੀ ਜਿਹੜੀ ਆ ਰਘਵੀਰ ਭਾਜੀ ਦੇ ਘਰ ਹੋਣੀ ਆ ਅੱਜ।
ਹਾਂਜੀ।
ਆਹ ਚੱਲਣ ਡਿਆ ਹੁਣ ਕੰਮ ਕਿ ਹਾਂਜੀ।
ਤੇ ਸਾਬੀ ਨੇ ਪੂਰਾ ਜ਼ੋਰ ਲਾ ਕੇ ਹਾਂ, ਪਹਿਲਾਂ
ਪੂਰਾ ਪੂਰਾ।
ਲੰਗਰ ਲਿਆਂਦਾ ਪਹਿਲਾਂ।
ਹਾਂ, ਲੰਗਰ ਲੈ ਕੇ ਆਇਆ।
ਕੀ ਕੀਤਾ ਵਾ?
ਹਾਂ।
ਇਹਨੂੰ ਪਤਾ ਹੀ ਵਲੌਗ ਬਣਨਾ ਵਾ, ਇਹਨੇ ਫਟਾਫਟ ਥਾਲੀ ਵਿਹਲੀ ਕੀਤੀ।
ਉਹ ਥਾਲੀ ਕਿੱਥੇ ਆ?
ਭਰੀ ਸੀ।
ਉਹ ਦੂਜੀ ਵਾਲੀ ਥਾਲੀ ਕਿੱਥੇ ਆ?
ਆਹ ਥਾਲੀ, ਇਹਦੀ ਥਾਲੀ ਭਰੀ।
ਅੱਛਾ।
ਰੱਖੀ ਨਾ।
ਕੀ ਬਾਤ ਹੈ।
ਆਹ ਹੀ ਕੀ ਅੰਕਲ ਐਵੇਂ ਝੂਠ ਬੋਲੀ ਜਾਂਦੇ ਆ।
ਆ ਆ ਕਿਹਦੀ ਆ?
ਇਹ ਅਮਰਤ ਦੀ ਆ, ਅਮਰਤ ਦੀ ਆ ਇਹ।
ਨਹੀਂ ਨਹੀਂ ਨਹੀਂ।
ਹੈਗੀ ਆ ਵੀ ਸਾਬੀ ਦਾ ਜ਼ੋਰ ਨਾਲ ਲੱਗਾ ਵੀ ਲੱਤਾਂ ਵੇਖ ਹੁਣ ਉੱਥੇ ਫਸਾਈਆਂ ਬੂਹੇ ਦੇ ਵਿੱਚ ਫੇਰ।
ਹੁਣ ਹੁਣ ਲੱਤਾਂ ਇਕੱਠੀਆਂ ਨਹੀਂ ਹੁੰਦੀਆਂ, ਹੁਣ ਚੌਂਕੜਾ ਨਹੀਂ ਵੱਜਣ ਦਿਆ ਵੇਖ।
ਹੁਣ ਗੋਠਰੀਆਂ ਲਾ ਲਾ ਖਾਣ ਡਿਆ ਵੀ ਨਹੀਂ, ਉਹ ਤੇ ਪੇਟ ਭਰ ਗਿਆ ਵਾ। ਹੁਣ ਗੇਠਰੀਆਂ ਲਾ ਲਾ।
ਹੁਣ ਗੋਠਰੀਆਂ ਲਾ ਲਾ ਖਾਣ ਦਿਆ ਵੇਖ ਕਿੱਦਾਂ ਹੁਣ।
ਜੋ ਮਰਜ਼ੀ ਲਾ ਲਓ।
ਹਾਂ।
ਲੰਗਰ ਖਾਣ ਡਿਆ।
ਲੰਗਰ ਖਾਣ ਦਿਆ ਕਹਿ ਲੰਗਰ ਖਾਣਾ ਮੈਂ ਰੱਜ ਕੇ ਖਾਣਾ, ਰੀਝ ਨਾਲ ਖਾਣਾ। ਹਾਂ।
ਲੰਗਰ ਦੇ ਫੁਲਕੇ ਤੁਹਾਨੂੰ ਪਤਾ ਕਿਹੜੇ ਕਿਹੜੇ ਹੁੰਦੇ ਆ।
ਭਾਜੀ, ਲੱਤਾਂ ਥੋੜੀਆਂ ਜਿਹੀਆਂ ਹੋਰ ਖਿਲਾਰ ਲਓ।
ਇੰਨੀਆਂ ਕੀ ਗੱਲਾਂ ਦੀਆਂ ਤੋਂ ਵੱਧ ਤੇ ਕੰਮ ਫੇਰ।
ਕਹਿ ਜਿੰਨੀਆਂ ਕਿ ਹੈਗੀਆਂ ਉਨੀਆਂ ਖਿਲਾਰ ਸਕਦਾ, ਨਹੀਂ ਤੋਂ ਵੱਧ ਕਿੱਥੇ ਲੈ ਜਾ।
ਨਹੀਂ, ਹੁਣ ਰੋਟੀ ਖਾ ਲਈ ਆ।
ਸਾਬੀ ਨੂੰ
ਬਸ ਫਿਰ।
ਹੁਣ ਲੱਗਦਾ ਰਾਤ ਨੂੰ ਦੀ ਰੋਟੀ ਖਾਣੀ।
ਮੈਨੂੰ ਲੱਗਦਾ ਹਾਂ।
ਰੋਟੀ ਖਾ ਲਈ ਵੀਰੋ, ਰੋਟੀ ਖਾ ਕੇ ਵੀਡੀਓ ਬਣਾ ਲਾ, ਇਹ ਸਾਰੇ ਹੀ ਆ।
ਆਹੋ, ਰੋਟੀ ਖਾ ਲਈ।
ਪਰ ਪੂਰੀ ਜਲੇਬੀ ਨਾਲ ਜਲੇਬੀ ਆਂਟੀ ਹੋਈ ਆ।
ਆਹੋ।
ਉਹ ਤਾਂ ਮੈਂ ਪਹਿਲਾਂ ਕਹਿਤਾ ਮਨਜਿੰਦਰ ਨੇ ਵੀ ਆਂਟੀ ਦੇ ਸੂਟ ਨਾਲ ਜਲੇਬੀਆਂ ਰਲ ਗਈਆਂ, ਚੌਲ ਰਲ ਗਏ ਆ।
ਆਹੋ।
ਇਹ ਚੌਲਾਂ ਦਾ ਫਰਕ ਹੈ, ਜਲੇਬੀ ਨਾਲ ਜਲੇਬੀ ਪੂਰੀ।
ਅਸਲੀ ਗੱਲ ਇਹ ਕਿ ਇਹ ਜਲੇਬ ਪਤਾ ਅਸੀਂ ਤੇ ਬਹਾਨਾ ਹੀ ਮਾਰਨ ਡਏ ਲੰਗਰ ਦਾ। ਇਹ ਜਲੇਬ, ਚੌਲ ਸਾਰਾ ਕੁਝ ਦੀਦੀ ਨੇ ਬਣਾਇਆ ਵਾ, ਰਿਸ਼ਤਾ ਆਂਟੀ ਦਾ ਕਰਨ ਆਇਆ ਅੰਕਲ ਨੂੰ। ਇਹ ਹੀ ਰੋਟੀ ਪਾਣੀ ਤਿਆਰ ਕੀਤਾ।
ਇਹ ਜੋੜੀ ਬੈਠੀ ਆ।
ਅੱਜ ਕੀ ਵੇਖ ਵਿਖਾਲਾ।
ਆਹ ਮੈਂ ਕੁੜੀ ਮੁੰਡਾ ਭਾਲਿਆ ਈ।
ਆਹ ਜੋੜੀ ਬਿਠਾਈ ਆ ਆਪਣੇ ਸਾਹਮਣੇ ਨਾਲ ਨਾਲ ਲਾਗੇ ਲਾਗੇ।
ਥੋੜੇ ਜਿਹਾ ਲਾਗੇ ਹੋ ਜਾਈਏ ਫੇਰ ਸ਼ਾਮ ਸ਼ਾਮ।
ਆਹੋ। ਨਹੀਂ, ਹਾਲੇ ਤੁਹਾਨੂੰ ਨਹੀਂ ਲਾਗੇ ਨਹੀਂ ਹੋਣਾ ਨਾ।
ਨਾ।
ਹਾਲੇ ਤੁਹਾਨੂੰ ਬਿਠਾਇਆ ਵਾ ਵੀ ਤੁਸੀਂ ਪਸੰਦ ਕਰੋ ਭਲਾ।
ਮਨੀ, ਕੁੜੀ ਬਹੁਤੀ ਨਚੱਕੀ ਆਪਣੇ ਆਪ ਹੀ।
ਕੁੜੀ ਵੀ ਇਹ ਕੀ ਛੇਤੀ ਵੇ ਮੂੰਹ ਚ ਬੁਰਕੇ ਨਾ ਲੱਗੀ ਦੇਣ।
ਆਹੋ।
ਥੋੜਾ ਜਿਹਾ ਥੋੜਾ ਜਿਹਾ ਸਬਰ ਤੇ ਕਰੋ, ਸ਼ਗਨ ਪੈ।
ਨਹੀਂ, ਮੈਂ ਕਿਹਾ ਮੁੜ ਕੇ ਫੋਟੋਗ੍ਰਾਫਰ ਕਹਿੰਦੇ ਨੇ ਕਿ ਬੁਰਕੀ ਪਾਓ ਇੱਕ ਦੂਜੇ ਦੇ। ਮੈਂ ਕਹਿਣ ਤੋਂ ਬਗੈਰ ਪਾਉਣ ਲੱਗ ਪਈ, ਹੁਣ ਤੂੰ ਨਹੀਂ ਖਾਧੀ।
ਆਹੋ।
ਤੁਹਾਨੂੰ ਕਿਹੜੇ ਫੋਟੋਗ੍ਰਾਫਰ ਨੇ ਕਿਹਾ?
ਸੰਤਰੀ ਸੂਟ ਪਾ ਕੇ ਆਈ ਅੱਜ।
ਆਹੋ।
ਉਹਦਾ ਵੇਖ ਵਿਖਾਲਾ ਜੀ ਅਸੀਂ ਅੱਜ ਫਿਰ।
ਨਹੀਂ, ਮੈਂ ਕਿਹਾ ਤੂੰ ਉਦਾਂ ਕੀਤਾ, ਹੋਰ ਕਿਸੇ ਰੰਗ ਚ ਪਸੰਦ ਆਵਾਂਗੇ ਨਾ ਆਵਾਂ।
ਸੰਤਰੀ ਦੇ ਰੰਗ ਮਸਾ ਚਿੱਟਾ ਲੱਗੂਗਾ।
ਤੇ ਸਾਡਾ
ਲੱਗੂਗਾ ਥੋੜਾ ਜਿਹਾ।
ਨਹੀਂ ਨਹੀਂ, ਮੁੰਡਾ ਉਮਰੋਂ ਲੰਘਣ ਡਿਆ ਤੇ ਤੁਸੀਂ ਪਸੰਦ ਆਈ ਜਾਣਾ।
ਕੋਈ ਨੀ।
ਮੁੰਡਾ ਕਿਉਂ ਉਮਰੋਂ ਲੰਘਣ ਡਿਆ ਸੀ? ਉਹ ਕੁੜੀ ਵੀ ਸਿਰ ਢਕਾਉਂਦੀ ਆ, ਵਾਲ ਉੱਤੋਂ ਚਿੱਟੇ ਆ ਸਾਰੇ।
ਇਹ ਇੱਧਰ
ਮੁੰਡੇ ਜਿਹੜਾ ਨਾ
ਨਹੀਂ ਭਾਜੀ, ਵਾਲ ਆਹ ਚਿੱਟੇ ਕਰਤੇ ਥੋੜੇ ਥੋੜੇ, ਮੁੰਡਾ ਆਖੇ ਨਾ ਮੁਕਤੀ ਨਿਆਣੀ ਆ।
ਰਿਸ਼ਤੇ ਦੀ ਗੱਲ ਛੇਤੀ ਚੱਲ ਪਈ ਨਾ, ਮਹਿੰਦੀ ਲਾਉਣ ਦਾ ਟਾਈਮ ਨਹੀਂ ਲੱਗਾ।
ਜੋ ਕੋ ਹੈਗਾ ਨਾ ਹੁਣ ਜਿੱਦਾਂ ਦਾ ਵੀ ਹਾਂ ਕਰਦੇ।
ਆਹੋ, ਬਸ ਹੁਣ ਨਾ ਨਹੀਂ ਕਰਨੀ ਜੋ ਵੀ ਹੈਗਾ।
ਅੱਗੇ ਤੁਸੀਂ
ਜੇ ਤੂੰ ਨਾ ਕਰਤੀ ਨਾ ਤੇ ਹਰਜੀਤ ਤੇ ਦੂਜੀ ਭਾਬੀ ਦਾ ਨਾਂ ਕੀ?
ਹਾਂ। ਕੁਲਜੀਤ ਤੇ ਮਨਦੀਪ।
ਕੁਲਜੀਤ ਤੇ ਮੁੰਡਿਆਂ ਦਾ ਨਾਂ ਕੀ?
ਮਨਦੀਪ ਤੇ ਕੁਲਜੀਤ ਤੇ ਹਰਜੀਤ ਤੇ ਤੇ ਪ੍ਰਭਾ।
ਉਹਨਾਂ ਆ ਜਾਣਾ ਹੀ ਉਹ ਵੀ ਸਾਡਾ ਆਹੋ, ਉਹਨਾਂ ਆ ਜਾਣਾ, ਨਹੀਂ ਤੇ ਤੇਰੇ ਦੁਆਲੇ।
ਕੀ ਕਰਨ?
ਵੀ ਨਿਆਣੇ ਪਹਿਲੇ ਕਿੱਦਾਂ ਹੋ ਗਏ?
ਸੌ ਰਿਸ਼ਤਾ ਮੋੜਿਆ ਤੇ ਇੰਨੇ ਨਿਆਣੇ ਜੰਮਦੇ।
ਹਾਂਜੀ ਭਾਬੀ ਜੀ।
ਉਹ ਦਾਜ ਵੀ ਉਹ ਦਾਜ ਵਾ ਅੰਕਲ ਨੂੰ ਦਾਜ ਦੇ।
ਆਂਟੀ ਹੁਣੇ ਹੁਣੇ ਗੱਲ ਕਰਨਾ ਵੀ ਨਿਆਣੇ ਮੇਰੇ ਨਾਲੇ ਆਉਂਦੇ ਹੀ।
ਹੁਣੇ ਚਾਹੀਦੀ।
ਆਹ ਪਹਿਲਾਂ ਦੱਸ ਗਏ ਸਾਰਾ।
ਵੇਖ ਲਓ, ਮਨਜ਼ੂਰ ਵਾ, ਨੌ ਜੀ ਜੇ ਆਪਾਂ ਨੌ ਜਾਣੇ, ਮੇਰੀ ਪਹਿਲੀ ਸੱਸ ਵੀ ਹੈਗੀ ਆ।
ਆਹੋ।
ਹੈ।
ਨਹੀਂ ਨਹੀਂ।
ਨਹੀਂ ਵੀ ਆਉਣਾ ਵਾ।
ਅੰਕਲ ਅੰਕਲ ਵਾਲੀ ਜਿਹੜਾ ਕਹਿੰਦਾ ਕਹਿੰਦਾ ਕੋਈ ਗੱਲ ਨਹੀਂ, ਆਉਣ ਦੋ, ਕੋਈ ਗੱਲ ਨਹੀਂ, ਵੇਖੀ ਜਾਈ, ਕੋਈ ਗੱਲ ਨਹੀਂ, ਆਉਣ ਦੋ।
ਸੁੱਖ, ਫੋਨ ਕਿੱਥੇ ਆ ਤੇਰੇ ਵਾਲਾ?
ਬਿਲਕੁਲ।
ਉਹ ਮਨਪ੍ਰੀਤ ਦੀਦੀ ਫੋਨ ਕਾਂਢ ਜਾਂਦੀ, ਫੋਟੋ ਭੇਜੀ ਆ ਉਹ ਜਿਹੜੀ ਉਦੋਂ ਉਹ ਜਿਹੜੀਆਂ ਉੱਥੇ ਖਿੱਚੀਆਂ ਸੀ।
ਕਿਹਦੀ?
ਘੰਟੇ ਕੁ ਬਾਅਦ ਏਸ਼ਾ।
ਆਹੋ, ਘੰਟੇ ਕੇ ਬਾਅਦ ਏਸ਼ਾ।
ਸਮਝ ਲੱਗ ਗਈ ਮੈਨੂੰ ਤਾਂ ਹੀ ਮੈਂ ਕਿਹਾ।
ਏਸ਼ਾ।
ਹਰਸ਼ਾ ਨੀ ਕਹਿੰਦੀ, ਏਸ਼ਾ ਕਹਿੰਦੀ ਆ।
ਬਸ ਸੁੱਖ, ਢਿੱਡ ਆਪਣਾ ਹੀ ਆ, ਲੰਗਰ ਬਾਬੇ ਦਾ ਲੱਗਾ ਵਾ, ਢਿੱਡ ਆਪਣਾ ਹੀ ਆ।
ਮੇਰੀ ਗੱਲ ਸੁਣ, ਤੂੰ ਪਰਾਂ ਬੈਠੀ ਹਾਂ, ਖਾ ਖਾ ਕੇ ਇੰਨਾ ਵੱਧ ਗਈ ਵੇਲਾ ਉਰਲੇ ਬੰਨੇ ਨੂੰ ਭਾਜੀ ਦੇ ਨਾਲ ਜੁੜ ਗਈ ਹੈ।
ਆਹੋ, ਆ ਵੇਖ।
ਭਾਜੀ ਕਾਹਨੂੰ ਆ ਗਿਆ ਬਸ।
ਭਾਜੀ ਤਾਂ ਹਿੱਲੇ ਹੀ ਨਹੀਂ, ਭਾਜੀ ਹਿੱਲੇ ਹੀ ਨਹੀਂ ਇੱਥੋਂ।
ਭਾਜੀ ਜਲੇਬ ਚੁੱਕ ਕੇ ਲਿਆਇਆ ਤੇ ਪਾਸਾ ਗਾਣੂ।
ਨਾ ਉਹ ਇੰਨਾ ਨਹੀਂ ਖਾਈਦਾ ਹੁੰਦਾ ਬਸ।
ਉਹਦਾ ਮਜ਼ਾ ਆਇਆ ਕਿ ਨਹੀਂ ਲੰਗਰ ਖਾਣ ਦਾ? ਆਇਆ ਮਜ਼ਾ?
ਨਹੀਂ, ਬਹੁਤ ਆਨੰਦ ਬਜਾ ਲੰਗਰ ਖਾਣ ਦਾ।
ਨਾਲੇ ਇਕੱਠਿਆਂ ਨਹੀਂ ਖਾਦਾ।
ਹਾਂ, ਸਭ ਤੋਂ ਵੱਡੀ ਗੱਲ ਆ।
ਨਾਲੇ ਵੇਖ ਲਓ ਵੀ ਕਿੰਨੇ ਜੀ ਦੇ ਕਰਮਾਂ 'ਚ ਹੀ ਗਏ।
ਹਾਂ, ਵਾਕਈ ਗੱਲ।
ਮਟਰ ਪਨੀਰ ਫਿਰ ਮੈਂ ਤੁਸੀਂ ਵੀ ਨਹੀਂ ਖਾਦਾ ਤੇ ਸਾਡੇ ਨਾਲ।
ਬਾਕੀ ਮੈਂ ਇਹ ਇਹ ਗੱਲ ਕਹਿਣਾ ਵੀ ਭੈਣ ਭਰਾਵਾਂ ਦਾ ਪਿਆਰ ਏਦਾਂ ਬਣਿਆ ਰਹੇ, ਮਾਲਕ ਬਣਾਈ ਰੱਖੇ।
ਏਦਾਂ- ਮੈਂ- ਹਾਂ, ਬਸ ਬਸ।
ਸਾਰੇ ਜਿਹੜੇ ਜੀ ਇਕੱਠੇ ਹੋਣੇ ਆ, ਵਧੀਆ ਹੋਣੇ।
ਵਧੀਆ ਲੱਗਦਾ। ਬਹੁਤ ਵਧੀਆ ਲੱਗਦਾ।
ਭਾਜੀ, ਤੁਸੀਂ ਏਦਾਂ ਕਰੋ।
ਧੰਨਵਾਦ, ਤੁਸੀਂ ਵੀ ਆਏ ਵਿੱਚ ਸਾਡੇ ਵਲੌਗ ਦੇ ਵਿੱਚ।
ਮੈਂ- ਮੈਂ ਕਿਹਾ ਭਾਜੀ ਏਦਾਂ ਕਰੋ, ਸੁੱਖ ਨੂੰ ਮਟਰ ਪਨੀਰ ਲਿਆ ਕੇ ਦਿਓ, ਵਿਚਾਰੀ ਉਹ ਦੋ ਵਾਰੀ ਕਹਿ ਚੁੱਕੀ ਆ।
ਧੰਨਵਾਦ ਤੁਹਾਡਾ ਸਾਰਿਆਂ
ਤੁਸੀਂ ਵੀ ਨੀ ਮਟਰ ਪਨੀਰ ਸਵੇਰ ਦੇ ਖਾਦੇ, ਤੁਸੀਂ ਵੀ ਨੀ ਸਬਜ਼ੀ ਖਾਧੀ, ਉਹ ਦੋ ਵਾਰੀ ਕਹਿ ਚੁੱਕੀ ਆ।
ਉਹਨੇ ਘਰ ਨਾ ਬਿਠਾ ਦੇਣਾ।
ਉਹਦਾ ਹਾਲੀ ਮਟਰ ਪਨੀਰ ਵੱਲ ਧਿਆਨ ਹੁੰਦਾ।
ਚੁੰਮਾ ਲਿਆ ਕੇ ਦੇਣਾ ਘਰ ਨੂੰ ਖਾਣ ਵਾਸਤੇ।
ਮੇਰੀ ਤੇ ਵੀਰ ਵੀਰ ਦੀ ਗੱਲ ਹੋ ਗਈ ਆ, ਕਹਿੰਦਾ ਹੀ ਮੈਂ ਆਂਟੀ ਫਿਕਰ ਨਹੀਂ ਕਰਨਾ।
ਆਂਟੀ, ਸਵੇਰੇ ਉਹ ਕਹਿਣ ਡਈ ਮੈਨੂੰ ਸੁਪਨੇ ਬੜੇ ਆਉਂਦੇ ਆ। ਜੇ ਮਟਰ ਪਨੀਰ ਨਾ ਨਾ ਦਿੱਤਾ, ਸੁਪਨੇ ਨੂੰ ਫੇਰ ਆਉਣ ਲੱਗ ਪੈਣੇ ਵੀ ਮਟਰ ਪਨੀਰ ਦੇ ਹੀ ਸੁਪਨੇ 'ਚ ਹੀ।
ਹਾਂ।
ਕਹਿੰਦੇ ਵੀ ਮਟਰ ਪਨੀਰ ਨਹੀਂ ਹਜੇ ਤੱਕ ਖਾਦਾ, ਖਰਾਬ ਵਾ।
ਆਹੋ।
ਨਹੀਂ, ਸਹੀ ਗੱਲ ਦੀਦੀ, ਰਾਤ ਇਹਨੂੰ ਕੋਈ ਮਿਲਿਆ ਵੀ ਸੀ ਜਿੰਨ ਜੁੰਨ ਵੀ ਮਟਰ ਪਨੀਰ ਜ਼ਰੂਰ ਖਾਣਾ।
ਨਹੀਂ, ਚੇਂਜ ਤੇ ਨਹੀਂ ਆਲਾ ਵੀਰ ਮੇਰੇ
ਚੱਲ ਹੁਣ ਮਟਰ ਪਨੀਰ ਲਿਆ ਦੋ ਇਹਨੂੰ। ਖਾਣਾ ਵਾ?
ਨਹੀਂ, ਮੈਂ ਘਰ ਲੈ ਜਾਣਾ ਜਾਣ ਲੱਗਿਆ।
ਦੋ ਦੋ ਕੰਮ ਹੀ ਹੋ।
ਕੰਮ ਦੋ ਦੋ।
ਚੁੱਕ ਨਹੀਂ।
ਚਲੋ ਜੀ, ਸਮਾਪਤੀ ਹੋ ਗਈ ਲੰਗਰ ਦੀ ਹੁਣ।
ਵੇਖ ਲੈ ਕਿ ਟੱਬਰ ਵੀ ਚੋਣੇ।
ਹੂੰ, ਚੁੱਕਣ ਲੱਗ ਪਏ ਪਲੇਟਾਂ।
ਸੁੱਖ ਟੱਬਰ।
ਜ਼ਬਰਦਸਤੀ ਨਵਾ ਲੈਣ ਲੱਗੀ ਆਂਟੀ।
ਮੈਂ ਨਹੀਂ ਨਹਾਉਣਾ, ਮੈਂ ਸੱਚੀ ਮੈਂ ਅੱਜ ਤੱਕ ਕਦੀ ਜ਼ਬਰਦਸਤੀ ਨਹੀਂ ਨਹਾਤੀ ਜਦੋਂ ਦੀ ਤੇਰੀ।
ਨਹੀਂ ਨਹੀਂ, ਰੁੜ ਵੀ ਆ ਤੈਨੂੰ ਸੌ ਲੱਗੇ। ਫੜੀ ਤੇ ਫੜ ਸੱਚੀ ਤੇ ਫੜ ਆਂਟੀ, ਚੱਪਲਾਂ ਲਵਾ, ਚੁੱਕ ਦੇ ਪੈਰਾਂ ਤੋਂ, ਚੁੱਕ ਦੇ ਪੈਰਾਂ ਤੋਂ।
ਯਾਰ ਮੈਂ
ਲਾ ਆਂਟੀ ਤੇ ਕਿੱਥੇ ਕਢਾਈਆਂ ਕੱਢਦੀ ਮੈਂ ਤਾਂ ਲਾ ਆ ਆਂਟੀ।
ਮੇਰੀ ਗੱਲ ਸੁਣ ਸੁੱਖ, ਮੈਂ ਨਹੀਂ ਨਹਾਉਣਾ ਯਾਰ, ਮੈਂ ਨਹੀਂ ਕਦੀ ਨਹਾਤਾ ਜ਼ਬਰਦਸਤੀ।
ਆਂਟੀ ਆ ਆ ਆ ਜਾ ਆ ਜਾ, ਚੁੱਕ ਆਂਟੀ, ਸਮਰੀਤ ਚੁੱਕ।
ਹਾਏ ਸੁੱਖ,
ਆਂਟੀ ਉਧਰ ਦੀ ਆ।
ਹਾਏ ਸੁੱਖ, ਮੈਂ ਨਹੀਂ ਨਹਾਉਣਾ ਯਾਰ, ਮੈਂ ਹਾਏ ਮੈਂ ਨਹੀਂ ਨਹਾਉਣਾ।
ਆ ਜਾ ਆ ਜਾ। ਕਿਉਂ ਨਹੀਂ ਨਹਾਉਣਾ?
ਪਾਣੀ
ਬੜਾ ਮਜ਼ਾ ਆਉਂਦਾ।
ਪਾਣੀ ਠਰਿਆ ਹੈ, ਠਰਿਆ ਬੜਾ ਪਾਣੀ।
ਨਹੀਂ ਡਰਿਆ ਆਂਟੀ, ਆ ਜਾ ਆ ਜਾ।
ਹਾਏ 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 ਮਰ ਗਈ।
ਆਂਟੀ ਵੇਖ ਕਿੰਨਾ ਮਜ਼ਾ। ਹਾਂ ਹਾਂ, ਕਿੰਨਾ ਮਜ਼ਾ ਨਾ ਆਂਟੀ।
ਹਾਏ ਹਾਏ ਠੰਡਾ।
ਠੰਡਾ ਹੀ ਹੁੰਦਾ ਪਾਣੀ।
ਆ ਜਾ।
ਬੜਾਈ ਬੜਾਈ ਜਾ ਪਰੇ ਹੋ।
ਅੱਜ ਮੈਂ ਵੀ ਕਹਿਣ ਇੱਕ ਸੌਖਾ ਬੜਾ।
ਹਾਏ ਨਾ, ਮੈਂ ਨਹੀਂ ਇਤਨਾ ਕਰ ਸਕਦੀ।
ਬੜਾ ਮਜ਼ਾ ਆਉਂਦਾ ਈ ਆਂਟੀ।
ਹਾਏ ਡੁੱਬ ਗਈ ਕੁੜੀ। ਨਹੀਂ ਤਾਂ
ਓ ਡਈ ਆ, ਤੈਰਨ ਡਈ ਆ।
ਨਹੀਂ ਤਾਂ ਹੋ ਜਾ ਨਾ ਪੁੱਤ, ਡੁੱਬ ਜਾਏਗੀ। ਬਸ ਬਸ ਮੇਰਾ ਪੁੱਤ, ਬਸ ਬਸ, ਬੜਾ ਨਾ
ਆਂਟੀ ਡਰ ਗਈ ਆ ਆਂਟੀ।
ਹੁਣ ਨਾ ਕਰੀ ਵਿੱਚ।
ਮੈਂ ਮੂੰਹ ਬਾਹਰ ਕਰਕੇ ਆ ਰਹੀ।
ਨਹੀਂ ਸੁੱਖ।
ਉਹਨੂੰ ਕਹਿ ਆ ਜਾ, ਦੀਦੀ ਬੈਠੀ ਆ। ਆਂਟੀ ਤੂੰ ਏਦਾਂ ਇੰਜੋਏ ਕਰ ਨਾ, ਏਦਾਂ ਏਦਾਂ ਕਰ। ਹਾਂ ਹਾਂ, ਇੰਜੋਏ ਕਰਨਾ, ਕਿੰਨਾ ਵਧੀਆ, ਕਿੰਨਾ ਮਜ਼ਾ ਆਉਂਦਾ ਵਾ ਹਨਾ।
ਹੂੰ।
ਤੀਰਥ ਸਵੇ ਤੀਰਥ ਆਉਂਦਾ ਨਾ ਮਜ਼ਾ ਨਾ ਹੁੰਦਾ ਪੂਰਾ।
ਹਾਂ।
ਗਰਮੀਆਂ ਦੇ ਆਪਾਂ ਚੱਲ ਜਲੰਧਰ ਪਾਰਕ 'ਚ ਤੇ ਜਾ ਨਹੀਂ ਸਕਦੇ, ਇੱਥੇ ਬਣਾਈ।
ਮੈਂ ਦੋ ਦੋ ਵਾਰ ਨਹਾ ਆਈ ਇੱਕ ਵਾਰ ਮੈਂ ਸਵੇਰੇ ਨਹਾਤਾ, ਇੱਕ ਵਾਰ ਮੈਂ ਦੋਹਰੇ ਨਹਾ ਆਈ ਹਾਂ।
ਤੇ ਤੀਜੀ ਵਾਰੀ ਹੁਣ
ਤੀਜੀ ਵਾਰੀ ਹੁਣ।
ਕੀ ਆਂਦੀ ਦੀਦੀ ਅੰਮੀ ਆ?
ਹਾਂ।
ਮੈਂ ਕਿਹਾ ਆ ਜਾ ਫਿਰ। ਆਂਟੀ ਕਿੰਨਾ ਮਜ਼ਾ ਆਉਂਦਾ ਪਿਆ ਨੂੰ।
ਸੁੱਖ, ਕਿੰਨੀ ਹਨੇਰੀ ਆਈ ਰਾਤੀ।
ਬਹੁਤ
ਚੱਲ ਅਸੀਂ ਵੀ ਫੜ ਕੇ ਗਿਆ।
ਨਹੀਂ ਕਿੱਥੇ ਮੀਂਹ ਨਹੀਂ ਜ਼ਿਆਦਾ ਆਇਆ, ਹਨੇਰੀ ਜ਼ਿਆਦਾ ਆਈ ਆ।
ਬੜਾ ਨੁਕਸਾਨ ਹੋਇਆ।
ਦਾ ਰੁੱਖ ਰੱਖ ਬਹੁਤ ਪੁੱਟੇ ਗਏ, ਬੱਤੀ ਹੁਣ ਆਈ ਸਾਡੇ।
ਸਾਡੇ ਤੇ ਸਵੇਰੇ ਛੇ ਵਜੇ ਲੱਗ ਗਈ ਸੀ, ਪਰ ਸਾਡੇ ਨੀ ਸਾਬੀ ਨਾ ਸਾਡੇ ਕਮ ਆਪਣੇ ਕਮਰੇ ਚੋਂ ਨਾ ਰਸੋਈ ਦੇ ਵਿੱਚ ਗਿਆ ਵੜਿਆ ਤਾਂ ਦੋ ਇੱਟਾਂ ਡਿੱਗੀਆਂ ਠੜੱਕ,
ਸਾਡੀ ਰਾਤੀ ਆ ਗਈ ਸੀ।
ਹਾਂ।
ਤਿੰਨ ਡਿੱਗੀਆਂ ਤੇ ਚਾਰ ਇਕੱਠੀਆਂ ਹੀ। ਇੰਨਾ ਕੀ ਆਂਟੀ ਬਚਾਅ ਹੋ ਗਿਆ।
ਇੱਟਾਂ ਉੱਪਰ ਹੀ ਰੱਖੀਆਂ, ਉਹ ਕਿਤੇ ਆ ਹੋਰ ਦੀ ਟਾਇਲ ਤੁਹਾਡੀ ਥੋੜੀ ਵਧੀ ਨਹੀਂ ਆ ਕਮਰਿਆਂ ਦੀ, ਤੇ ਉਹ ਉੱਤੇ ਚੜਾਤੀ ਆ ਨਾ, ਉਹ ਡਿੱਗ ਗਈ।
ਆ ਵੇਖ ਲੈ, ਕੁੜੀ ਨੇ ਮੈਨੂੰ ਪਤਾ ਉਹਦੀ ਸੂਟ ਚੇਂਜ ਕਰਤਾ ਵਾ।
ਮੈਂ ਤੇਰਾ ਵੀ ਅੱਧੀ ਸੀ ਨਾ ਮਨਪ੍ਰੀਤ ਦੀਦੀ ਆਂਦੀ।
ਓਏ ਨਹੀਂ ਆਇਆ, ਮਰ ਜਾ ਸੁੱਖ ਤੂੰ ਪਰੇ ਕਿਤੇ ਨਹੀਂ ਇਹਦੇ ਜੇ ਆਉਣਾ ਸੀਗਾ। ਬਹੁਤੀ ਅੰਤਰੀ ਕੁੜੀ ਆ, ਵੇਖ ਲੈ ਮੈਨੂੰ ਧੂ ਕੇ ਚਾੜਿਆ ਇਹਨਾਂ ਨੇ ਬਦੋ ਬਦੀ।
ਮੈਂ ਸੰਦੀਪ ਨੇ
ਛਾਲ ਮਾਰ, ਛਾਲ ਮਾਰ। ਨਹੀਂ ਉਹਨੂੰ ਚਾਵੇ, ਹਾਂ ਉਹਨੂੰ ਮੈਂ ਕਿਹਾ ਵੀ ਹੈਗਾ, ਮੈਂ ਮੇਰਾ ਸੂਟ ਚੇਂਜ ਨਾ, ਮੈਂ ਕਛਹਿਰਾ ਲਿਆਉਣਾ ਕੋ।
ਮੈਂ ਲਾਉਣ ਲੱਗਿਆ ਪਤਾ ਲੈ ਗਈ।
ਚੱਲ ਮੈਂ ਲੈ ਆਉਂਦੀ ਆ ਨਾ ਆਪਣੇ ਕੱਪੜੇ ਹੋਰ, ਤੇ ਇਹਨੇ ਮੈਨੂੰ ਬਦੋ ਬਦੀ ਸੁੱਟਤਾ ਵਿੱਚ।
ਚਲੋ ਕੋਈ ਨਹੀਂ, ਕਰ ਗਈ ਸਟਾਰਟ ਫਿਰ।
ਆ ਜਾ ਤੂੰ ਵੀ। ਹੈਂ, ਮੈਂ ਨਹੀਂ ਆਉਣਾ, ਮੇਰੀ ਲੱਤਾਂ ਬੜੀਆਂ ਪੀੜ।
ਨੰਦੀ ਨੰਦੀ ਆ ਜਾ ਕਰਦੀ ਦੀਦੀ, ਅੱਜ ਨੌ ਸੱਸ ਆਪਾਂ ਨਹੀਂ ਆ।
ਮੇਰੇ ਮਾਈਕ ਨਹੀਂ ਗਿੱਲੇ ਹੋਣੇ ਹੁੰਦੇ। ਮਾਈਕ ਤੇ ਗਿੱਲੇ ਹੋ ਜਾਣੇ।
ਮੈਂ ਇੱਧਰ ਨਹੀਂ ਹੋਣੀ।
ਮਾਈਕ ਤੋਂ ਬਗੈਰ ਬਣਾ ਲਾ।
ਉਹ ਤਾਂ ਖਲੋ ਕੇ ਫਿਰ ਕਰ।
ਉਹ ਤਾਂ ਵੀ ਬਣਾਉਣਾ। ਹੂੰ।
ਪਹਿਲਾਂ ਨਹਾਉਂਦੀਆਂ ਤੇ ਨਾ ਫਿਰ ਮਾਈਕ ਲਾ ਕੇ ਸੀਨ ਕਰ ਲੈਣਾ।
ਛਾਲ ਮਾਰ। ਹਾਂ, ਤੂੰ ਸੁੱਖ ਤੇਰੇ ਲਾਗੇ ਆ ਕੇ ਤੇ ਠੰਡ ਪੈ ਗਈ ਕਿਤੇ ਉਹਨੇ ਤੈਨੂੰ ਬੁਖਾਰ।
ਕਿੰਨੇ
ਮੈਨੂੰ ਵੀ ਖੁੱਲੀ ਦੇ ਦੇ ਮੈਂ ਫਿਰ
ਆ ਸੁੱਖ ਮੈਂ ਤੇ
ਕਿਹੜੀ ਆ ਵੀਡੀਓ? ਕਿਹੜੀ ਹੈ
ਜੇ ਬਣਾ
ਉਹ? ਤੇ ਮੈਂ ਤੇ ਖਾਧੀ ਆ।
ਮਾਲਾ ਸਾਇਆ।
ਆਹੋ, ਤੂੰ ਹੈਗੀ ਆ।
ਸੁੱਖ ਮੈਂ
ਆਂਟੀ ਕਿਉਂ ਗੱਲ ਕਰ ਆਉਂਦਾ ਨੀ ਮਜ਼ਾ ਕਿ ਨਹੀਂ? ਦੱਸ, ਇੰਜੋਏ ਪੂਰਾ ਕਰਨ ਡਈ ਹੈ ਕਿ ਨਹੀਂ?
ਮੈਂ ਕਦੀ ਨਹੀਂ ਨਹਾਤਾ ਸੁੱਖ ਸੱਚੀ ਅੱਜ ਤੱਕ।
ਹਾਂ,
ਪਹਿਲੀ ਵਾਰ ਆਪਣੀ ਹੋਸ਼ ਵਿੱਚ ਨਹਾਉਣ ਲੱਗੀ ਸੀ ਬੱਚੇ ਚ,
ਨਵਾਤਾ ਨਾ ਸੁੱਖ ਨੇ ਤੁਹਾਨੂੰ, ਬੜਾ ਮਜ਼ਾ ਆਉਣ ਡਿਆ।
ਪਰ ਤੂੰ ਬਹੁਤ ਜ਼ਬਰਦਸਤੀ ਕੀਤੀ ਆ। ਏਦਾਂ ਨਹੀਂ ਕਰਨੀ ਚਾਹੀਦੀ।
ਮੈਂ ਮਨਪ੍ਰੀਤ ਦੀਦੀ ਨੂੰ ਬੜਾ ਕਿਹਾ ਆਂਦੀ ਤੁਹਾਡਾ ਸੀਨ ਕਰਨੀ ਆ ਮੈਂ।
ਹਾਏ
ਆਂਟੀ ਹਾਏ ਤੇ ਕਰ ਲੈ ਚੰਗੀ ਤਰ੍ਹਾਂ।
ਹਾਏ,
ਵਧੀਆ ਹੀ।
ਸੱਚ ਬੜਾ ਮਜ਼ਾ ਆਉਣ ਡਿਆ।
ਡੁੱਬ ਜਾ।
ਸਣਾ ਸੈਮ, ਮੈਂ ਤੇ ਸੈਮ ਬੜੇ ਚਿਰ ਦੀਆਂ ਨਹਾਉਣ ਡਈਆਂ।
ਯੈਸ।
ਸੈਮ ਨੇ ਮੈਨੂੰ ਤੈਰਨਾ ਵੀ ਸਿਖਾਇਆ ਹਨਾ।
ਮੈਂ ਨੌ ਵਜੇ ਦੀ ਬੜੀ।
ਹਾਏ ਸੁੱਖ,
ਆਂਟੀ ਪਰ ਮੇਰਾ ਮੂੰਹ ਬੜਾ ਵੱਡਾ ਹੋਣ ਡਿਆ ਈ।
ਬਸ ਕਰਾਂ, ਨਿਕਲ ਜਾ ਹੁਣ ਮੈਂ।
ਨਹੀਂ ਨਹੀਂ, ਸੀਨ ਬਣਾਉਣ ਲੱਗੇ ਆ,
ਹਾਏ ਸੁੱਖ।
ਆਉਣ ਲੱਗੇ।